ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੇ ਹੁਕਮਾਂ ਦੇ ਬਾਵਜੂਦ ਅੱਜ ਪੰਜਾਬ ਦੀ ਮੁੱਖ ਸਕੱਤਰੇਤ ਚੋਂ ਚਾਰ ਮੰਤਰੀ ਫਿਰ ਗੈਰ ਹਾਜ਼ਰ ਨੇ। ਇਹਨਾਂ ਚਾਰ ਮੰਤਰੀਆਂ ਦੇ ਅੰਦਰ ਬਿਕਰਮ ਸਿੰਘ ਮਜੀਠੀਆ, ਆਦੇਸ਼ ਪ੍ਰਤਾਪ ਕੈਰੋਂ, ਮਦਨ ਮੋਹਨ ਮਿੱਤਲ ਤੇ ਚੁੰਨੀ ਲਾਲ ਭਗਤ ਦੇ ਨਾਂ ਸ਼ਾਮਲ ਨੇ। ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਕੱਲ ਇਸੇ ਮੁੱਖ ਸਕੱਤਰੇਤ 'ਚ ਰੇਡ ਕੀਤੀ ਸੀ, ਕਿਹਾ ਸੀ ਕਿ ਸਾਰੇ ਮੰਤਰੀ ਹਾਜ਼ਰ ਹੋਣ, ਪਰ ਅੱਜ ਫਿਰ ਉਹੀ ਮੰਤਰੀ ਜਿਹੜੇ ਅੱਠ ਮੰਤਰੀ ਗੈਰ ਹਾਜ਼ਰ ਸੀ, ਉਹਨਾਂ ਚੋਂ ਚਾਰ ਮੰਤਰੀ ਫਿਰ ਨਹੀਂ ਆਏ। ਹਾਲਾਂਕਿ ਚਾਰ ਮੰਤਰੀ ਆਏ ਨੇ ਔਰ ਚਾਰ ਮੰਤਰੀ ਕਹਿ ਰਹੇ ਨੇ ਕਿ ਹਾਂ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੇ ਜੋ ਕਦਮ ਚੁੱਕੇ ਨੇ ਉਹ ਬਹੁਤ ਚੰਗੇ ਨੇ। ਉਹਨਾਂ ਨੇ ਸ਼ਲਾਘਾ ਕੀਤੀ ਹੈ ਕਿ ਇਸ ਤਰ੍ਹਾਂ ਪੰਜਾਬ ਦਾ ਪ੍ਰਸ਼ਾਸਨ, ਪੰਜਾਬ ਦੀ ਸਿਆਸਤ ਸਭ ਕੁਝ ਚੰਗਾ ਹੋਵੇਗਾ। ਪਰ ਸਵਾਲ ਇਹ ਆ ਕਿ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜਿਹੜੇ ਲੋਕ ਸਭਾ ਚੋਣਾਂ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਦੀ ਲੜਾਈ ਦੀ ਤਿਆਰ ਕਰ ਰਹੇ ਨੇ, ਕੀ ਉਹਨਾਂ ਦੇ ਮੰਤਰੀ ਉਹਨਾਂ ਦਾ ਸਾਥ ਦੇਣ ਨੂੰ ਤਿਆਰ ਨਹੀਂ, ਇਸੇ ਕਰਕੇ ਮੁੱਖ ਸਕੱਤਰੇਤ 'ਚ ਨਹੀਂ ਆਉਂਦੇ? ਇਹ ਸਿਆਸੀ ਚਾਲ ਜੋ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਚੱਲ ਰਹੇ ਨੇ, ਉਹਦੇ 'ਚੋਂ ਸ਼ਾਮਲ ਕਿਉਂ ਨਹੀਂ ਹੋ ਰਹੇ? ਸਭ ਤੋਂ ਵੱਡਾ ਸਵਾਲ ਇਹ ਆ। ਔਰ ਖਾਸ ਤੌਰ ਦੇ ਉੱਤੇ ਜਦੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਕੱਦ ਸਿਆਸਤ ਦੇ ਵਿੱਚ ਐਡਾ ਹੋਵੇ ਔਰ ਉਹਨਾਂ ਦੇ ਹੀ ਰਿਸ਼ਤੇਦਾਰ ਆਦੇਸ਼ ਪ੍ਰਤਾਪ ਕੈਰੋਂ ਤੇ ਬਿਕਰਮ ਸਿੰਘ ਮਜੀਠੀਆ ਹਾਜ਼ਰ ਨਾ ਹੋਣ, ਤਾਂ ਸਵਾਲ ਪਰਿਵਾਰ ਤੇ ਹੀ ਖੜਾ ਹੋ ਜਾਂਦਾ ਹੈ। Yadvinder Singh, A B P News, Chandigarh.